30 ਤਰੀਕ ਦੇ ਕਿਸਾਨਾਂ ਵੱਲੋਂ ਬੰਦ ਨੂੰ ਮਿਲਿਆ ਪੂਰਨ ਸਮਰਥਨ, ਜਿਸ ਸਬੰਧ ਵਿੱਚ ਧਰਮੀ ਫੌਜੀ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਜਿੱਥੇ ਜਥੇਬੰਦੀਆਂ ਦਾ ਧੰਨਵਾਦ ਕੀਤਾ, ਉੱਥੇ ਆਪਣਾ ਵਿਚਾਰ ਪੇਸ਼ ਕੀਤੇ ਆ। ਆਓ ਤੁਹਾਨੂੰ ਸੁਣਾਉਂਦੇ ਆ ਧਰਮੀ ਫੌਜੀ ਬਲਦੇਵ ਸਿੰਘ ਗੁਰਦਾਸਪੁਰ ਦੇ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਬੋਲ ਰਿਹਾ ਔਰ ਮੇਰਾ ਇਹ ਨਿੱਜੀ ਵਿਚਾਰ ਆ ਕਿ ਮੈਂ ਸਭ ਤੋਂ ਪਹਿਲਾਂ ਤੇ ਪ੍ਰੈਸ ਦਾ ਧੰਨਵਾਦ ਕਰਦਾ ਕਿ ਜਿਹੜੇ ਹਰ ਟਾਈਮ ਮਤਲਬ ਵੀ ਸਾਡੀਆਂ ਗੱਲਾਂ ਜਿਹੜੀਆਂ ਸੰਗਤ ਤੱਕ ਪਹੁੰਚਾਉਂਦੇ ਤੇ ਸੰਗਤ ਦੀਆਂ ਗੱਲਾਂ ਸਾਡੇ ਤੱਕ ਪਹੁੰਚਾਉਂਦੀਆਂ। ਔਰ ਇਸੇ ਪ੍ਰੈਸ ਦੇ ਥਰੂ ਸਾਨੂੰ ਜਿਹੜਾ ਵਾ ਸਾਰੀ ਪੰਜਾਬ ਦੀ ਜਿਹੜੀ ਜਾਣਕਾਰੀ ਆ, ਟੈਲੀਵਿਜ਼ਨਾਂ ਤੇ, ਅਖਬਾਰਾਂ ਦੇ ਉੱਤੇ ਜਾਂ ਨੈੱਟ ਦੇ ਉੱਤੋਂ ਵੇਖ ਕੇ ਮਿਲੀ ਆ। ਜਿੱਥੇ ਮੈਂ ਪ੍ਰੈਸ ਦਾ ਧੰਨਵਾਦ ਕਰਦਾ, ਉੱਥੇ ਮੈਂ ਕਿਸਾਨ ਆਗੂਆਂ ਦਾ ਔਰ ਕਿਸਾਨਾਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕੱਲ੍ਹ 30 ਤਰੀਕ ਦੇ ਸੱਦੇ ਦੇ ਉੱਤੇ ਡੱਲੇਵਾਲ ਸਾਹਿਬ ਦੀ ਹਾਲਾਤ ਵੇਖ ਕੇ ਔਰ ਆਪਣੇ ਜਥੇਦਾਰ ਸਰਵਣ ਸਿੰਘ ਪੰਧੇਰ ਦੇ ਸੱਦੇ ਦੇ ਉੱਤੇ ਜਿਹੜਾ ਇਹਨਾਂ ਨੇ ਇਕੱਠ ਕੀਤਾ। ਹਰ ਟਾਈਮ ਜਿੱਥੇ ਮੈਂ ਕਿਸਾਨਾਂ ਦਾ ਧੰਨਵਾਦ ਕਰਦਾ, ਆਗੂਆਂ ਦਾ ਧੰਨਵਾਦ ਕਰਦਾ, ਉੱਥੇ ਮੈਂ ਪੰਜਾਬ ਦੇ ਪੂਰੇ ਵਰਗ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮਿਲ ਕੇ ਇਹ ਜਿਹੜਾ ਵਾ ਕਿਸਾਨਾਂ ਨੂੰ ਸਾਥ ਦੇ ਕੇ ਤੇ ਇੱਥੋਂ ਤੱਕ ਧਰਨੇ ਨੂੰ ਕਾਮਯਾਬ ਕੀਤਾ। ਮੈਂ ਇਸ ਤੋਂ ਪਹਿਲਾਂ ਵੀ ਇੱਕ ਬੇਨਤੀ ਕਰ ਚੁੱਕਾ ਹਾਂ ਕਿ ਇਹ ਇਕੱਲਾ ਕਿਸਾਨਾਂ ਦਾ ਘੋਲ ਨਹੀਂ, ਹਰ ਵਰਗ ਦਾ ਘੋਲ ਆ। ਇਹ ਜਿਹੜੀਆਂ ਸਰਕਾਰਾਂ ਨੇ, ਇਹ ਉੱਪਰੋਂ ਇੱਕ ਨੇ ਔਰ ਸਾਨੂੰ ਥੱਲੇ ਪਾੜੋ ਤੇ ਰਾਜ ਕਰੋ ਦੀ ਨੀਤੀ ਨਾਲ ਚੱਲਦੇ ਨੇ। ਔਰ ਇਹ ਜਿਹੜੇ ਨੇ, ਇਹ ਵੇਖਣ ਡਏ ਨੇ ਕਿ ਕਿਵੇਂ ਮਿਲ ਕੇ ਵੀ ਜਿਹੜਾ ਵਾ ਸਾਰੇ ਵਰਗ ਵੱਖਰੇ ਵੱਖਰੇ ਰਹਿੰਦੇ ਨੇ ਤਾਂ ਧਰਨੇ ਨੂੰ ਕਿਵੇਂ ਆਪਾਂ ਫੇਲ ਕਰਦੇ ਹਾਂ। ਔਰ ਕਿਸਾਨਾਂ ਨੂੰ ਵੀ ਪਾੜ ਕੇ ਤੇ ਜਿਹੜਾ ਵਾ ਇਹ ਸੋਚਦੇ ਨੇ ਕਿ ਅਸੀਂ ਧੌਣ ਦੇ ਉੱਤੇ ਇਹਨਾਂ ਦੇ ਕਿਸਾਨਾਂ ਦੇ ਗੋਡਾ ਕਿੱਦਾਂ ਰੱਖਣਾ। ਔਰ ਜਿੱਥੇ 30 ਤਰੀਕ ਦਾ ਧਰਨਾ ਜਿਹੜਾ ਕਾਮਯਾਬ ਹੋਇਆ, ਜਿੱਥੇ ਮੈਂ ਪ੍ਰੈਸ ਦਾ ਧੰਨਵਾਦ ਕਰਦਾ, ਕਿਸਾਨ ਆਗੂਆਂ ਦਾ ਕਰਦਾ, ਹਰ ਵਰਗ ਦਾ ਕਰਦਾ, ਉੱਥੇ ਮੈਂ ਆਪਣਾ ਇੱਕ ਸੁਝਾਅ ਵੀ ਰੱਖਦਾ ਕਿ ਹੁਣ ਕਿਸਾਨਾਂ ਨੂੰ ਸਾਰਿਆਂ ਨੂੰ ਜਿਹੜੇ ਵਾ ਇੱਕ, ਜਿਵੇਂ ਕਿਹਾ ਸੀ ਨਾ ਅਰਜਨ ਨੂੰ ਤੈਨੂੰ ਕੀ ਦਿਖਦਾ, ਉਹਨੇ ਕਿਹਾ ਸੀ ਮੈਨੂੰ ਅੱਖ ਕੱਲੀ ਦਿਖਦੀ ਆ। ਹੁਣ ਐਸ ਵੇਲੇ ਕੁਛ ਵੇਖਣ ਦੀ ਲੋੜ ਨਹੀਂ ਸਾਨੂੰ, ਇੱਕ ਜਿਹੜੇ ਤਿੰਨ ਬਿੱਲ ਜਿਹੜੇ ਆ ਹਰ ਇੱਕ ਨੂੰ ਵੇਖਣ ਦੀ ਲੋੜ ਆ, ਖਾਸ ਤੌਰ ਤੇ ਕਿਸਾਨ ਆਗੂਆਂ ਨੂੰ। ਔਰ ਇਹ ਤਿੰਨ ਬਿੱਲ ਜਿਹੜੇ ਨੇ, ਇਹਨਾਂ ਨੂੰ ਜਿਹੜਾ ਵਾ ਕਾਮਯਾਬ ਕਰਨ ਵਾਸਤੇ ਜਿਹੜਾ ਵਾ ਹਰ ਵਰਗ ਜਿਹੜਾ ਵਾ ਉਹ ਉਹਦੇ ਸਾਨੂੰ ਸਾਥ ਦੀ ਲੋੜ ਆ। ਔਰ ਸਾਰੇ ਜਿਹੜੇ ਨੇ ਉਹ ਇਹਦੇ ਵਿੱਚ ਜਿਹੜਾ ਵਾ ਸਾਥ ਦੇ ਕੇ ਤੇ ਸਾਡੇ ਨਾਲ ਜਿਹੜਾ ਵਾ ਕਰਨਾ। ਇੱਥੇ ਖੁਦਾ ਨਾ ਖਾਸਤਾ ਜੇਕਰ ਕੋਈ ਊਣਤਾਈ ਰਹਿ ਗਈ, ਤੇ ਮੈਂ ਅੱਗੇ ਵੀ ਅਪੀਲ ਕਰ ਚੁੱਕਾ ਵਾਂ, ਇਹ ਜਿਹੜੇ ਇਹਨਾਂ ਸਰਕਾਰਾਂ ਨੇ, ਇਹ ਉੱਪਰੋਂ ਇੱਕ ਨੇ ਔਰ ਇਹ ਸਹਿ ਲਾ ਕੇ ਬੈਠੇ ਨੇ ਔਰ ਇਹ ਵੇਖਦੇ ਨੇ ਕਿ ਧਰਨਾ ਕਦੋਂ ਖਤਮ ਹੁੰਦਾ, ਖੇਰੂ ਖੇਰੂ ਹੁੰਦਾ, ਅਸੀਂ ਧੌਣ ਤੇ ਗੋਡਾ ਕਿੱਦਾਂ ਰੱਖਣਾ। ਜੇਕਰ ਧੌਣ ਤੇ ਗੋਡਾ ਕਿਸਾਨਾਂ ਦੇ ਰੱਖਿਆ ਗਿਆ ਤੇ ਵਪਾਰੀਆਂ ਨੇ ਇਹਨਾਂ ਨੂੰ ਉੱਠਣ ਨਹੀਂ ਦੇਣਾ, ਮਜ਼ਦੂਰਾਂ ਨੇ ਇਹਨਾਂ ਨੂੰ ਉੱਠਣ ਨਹੀਂ ਦੇਣਾ। ਹਰ ਵਰਗ ਨੂੰ ਇਹਨਾਂ ਨੇ ਦਬਾ ਕੇ ਤੇ ਇਹਨਾਂ ਅਡਾਨੀ ਤੇ ਅੰਬਾਨੀ ਧਨਾਢਾਂ ਦੀ ਝੋਲੀ ਦੇ ਵਿੱਚ ਸਾਨੂੰ ਪੰਜਾਬ ਨੂੰ ਪਾ ਦੇਣਾ। ਔਰ ਜਦੋਂ ਸਾਰਾ ਹੀ ਆਪਣਾ ਤਾਣਾ ਬਾਣਾ ਉੱਜੜ ਗਿਆ ਤੇ ਫਿਰ ਸਾਡੇ ਹੱਥ ਪਛਤਾਵੇ ਤੋਂ ਬਾਅਦ ਕੁਛ ਨਹੀਂ ਰਹਿ ਜਾਣਾ। ਇਸ ਕਰਕੇ ਮੈਂ ਕਿਸਾਨ ਆਗੂ ਨੂੰ ਫਿਰ ਅਪੀਲ ਕਰਦਾ ਕਿ ਅਰਜਨ ਬਣ ਜਾਓ, ਇੱਕ ਤਿੰਨ ਬਿੱਲ ਜਿਹੜੇ ਨੇ ਉਹਨਾਂ ਦੇ ਉੱਤੇ ਫੋਕਸ ਹੋ ਜਾਓ ਔਰ ਕਿਸਾਨ ਜਿਹੜੇ ਨੇ ਆਗੂ ਜਿਹੜੇ ਦੋ ਫੜ ਹੋਏ ਨੇ ਉਹ ਵੀ ਇੱਕ ਪਲੇਟਫਾਰਮ ਤੇ ਆ ਜਾਓ। ਜੇਕਰ ਆਗੂ ਨਹੀਂ ਆਉਂਦੇ ਤੇ ਕਿਸਾਨ ਜਿਹੜੇ ਨੇ ਉਹ ਡੱਲੇਵਾਲੇ ਦੀ ਸ਼ੇਅ ਦੇ ਕਰਕੇ ਜਿਹੜਾ ਵਾ ਉਹਦੇ ਉੱਤੇ ਇਕੱਠੇ ਹੋ ਜਾਓ। ਔਰ ਮੈਂ ਇੱਕ ਆਪਣਾ ਨਿੱਜੀ ਵਿਚਾਰ ਕਿਸਾਨ ਆਗੂ ਨੂੰ ਦੇਣਾ ਚਾਹੁੰਦਾ। ਮੈਂ ਧੰਨਵਾਦ ਕਰਦਾ ਉਹਨਾਂ ਦੀ, ਜੋ ਵੀ ਰਣਨੀਤੀ ਉਹਨਾਂ ਦੀ 4 ਸਾਲ ਤੋਂ ਚੱਲ ਰਹੀ ਹੈ, ਮੈਂ ਉਹਦਾ ਸਤਿਕਾਰ ਕਰਦਾ, ਪਰ ਮੈਂ ਆਪਣੇ ਥੋੜੇ ਵਿਚਾਰ ਰੱਖਣੇ ਚਾਹੁੰਦਾ ਵਾਂ। ਉਹਦੇ ਤੇ ਵਿਚਾਰ ਕਰਕੇ ਤੁਸੀਂ ਕਰ ਸਕਦੇ, ਮੇਰਾ ਹੁਕਮ ਕੋਈ ਨਹੀਂ। ਮੇਰੀ ਹੱਥ ਜੋੜ ਕੇ ਤੁਹਾਡੇ ਅੱਗੇ ਅਪੀਲ ਆ ਕਿ ਜਿਹੜੇ ਅਸੀਂ ਆਮ ਤੌਰ ਦੇ ਉੱਤੇ ਪੰਜਾਬ ਬੰਦ ਕਰਦੇ ਹਾਂ ਜਾਂ ਕਿਸ ਤਰ੍ਹਾਂ ਕਰਦੇ ਹਾਂ, ਇਹਦੇ ਨਾਲ ਸਾਡੇ ਲੋਕਾਂ ਦਾ ਵੀ ਨੁਕਸਾਨ ਹੁੰਦਾ ਵਾ। ਸਾਡੇ ਨਾਲ ਜਿਹੜਾ ਬੰਦਾ ਜ਼ਰੂਰੀ ਕੰਮ ਜਾਣ ਡਿਆ, ਉਹ ਵੀ ਥੋੜਾ ਜਿਹਾ ਸਾਡੇ ਤੋਂ ਥੋੜਾ ਕਸ਼ਟ ਮਹਿਸੂਸ ਕਰਦਾ। ਔਰ ਮੈਂ ਅਪੀਲ ਕਰਨੀ ਚਾਹੁੰਦਾ ਆਪਣੇ ਵਿਚਾਰ ਦੇ ਹਿਸਾਬ ਨਾਲ, ਬਾਕੀ ਇਹ ਕਿਸਾਨ ਆਗੂ ਸਮਝਦਾਰ ਨੇ, ਉਹ ਇਸ ਤੇ ਵਿਚਾਰ ਕਰਨ ਜਾਂ ਨਾ ਕਰਨ, ਮੇਰਾ ਕੋਈ ਨਹੀਂ। ਮੇਰਾ ਵਿਚਾਰ ਇਹ ਹੈ ਕਿ ਜਿਵੇਂ ਆਪਾਂ ਟ੍ਰੇਨਾਂ ਬੰਦ ਕਰਦੇ ਹਾਂ, ਆਪਾਂ ਕਿਸਾਨ ਆਗੂਆਂ ਨੂੰ ਸਟੇਸ਼ਨਾਂ ਦੇ ਉੱਤੇ ਲਾ ਦਈਏ ਕਿ ਕੋਈ ਬੰਦਾ ਟਿਕਟ ਨਾ ਕੱਟੇ, ਬਗੈਰ ਟਿਕਟ ਤੋਂ ਉੱਤੇ ਯਾਤਰੂ ਸਫ਼ਰ ਕਰਨ। ਜਿਹੜੇ ਬੱਸਾਂ ਨੇ, ਬੱਸ ਅੱਡਿਆਂ ਦੇ ਵਿੱਚ ਕਿਸਾਨ ਆਗੂ ਲਾਏ ਜਾਣ। ਪਹਿਲੀ ਗੱਲ ਤਾਂ ਕੰਡਕਟਰ ਨੂੰ ਚੜ੍ਹਨ ਨਾ ਦੇਣ, ਦੂਸਰੀ ਗੱਲ ਜੇ ਚੜ੍ਹਦਾ ਤੇ ਉਹਦਾ ਮਤਲਬ ਵੀ ਇੱਕ ਕਿਸਾਨ ਆਗੂ ਜਿਹੜਾ ਵਿੱਚ ਬੱਸਾਂ ਦੇ ਵਿੱਚ ਹੋਣਾ ਚਾਹੀਦਾ ਵੀ ਟਿਕਟ ਨਾ ਕੱਟੇ। ਔਰ ਜਿਹੜੇ ਟੋਲ ਪਲਾਜ਼ੇ ਜਿਹੜੇ ਇਹ ਫ੍ਰੀ ਕੀਤੇ ਜਾਣ। ਜੇਕਰ ਅਸੀਂ ਹਰ ਵਰਗ ਨੂੰ, ਯਾਤਰੂਆਂ ਨੂੰ ਜੇਕਰ ਅਸੀਂ ਫ੍ਰੀ ਦਾ ਸਫ਼ਰ ਕਰਾ ਦਈਏ ਟ੍ਰੇਨਾਂ ਦੇ ਵਿੱਚ, ਜੇਕਰ ਅਸੀਂ ਬੱਸਾਂ ਦਾ ਮੁਫਤ ਸਫ਼ਰ ਕਰਾ ਦਈਏ ਮੁਸਾਫਰਾਂ ਨੂੰ, ਜੇਕਰ ਅਸੀਂ ਟੋਲ ਪਲਾਜ਼ੇ ਜਿਹੜੇ ਨਾ ਉਹ ਬੰਦ ਕਰਾ ਕੇ ਤੇ ਅਸੀਂ ਜਿਹੜੇ ਵਾ ਹਰ ਦੀ ਜਿਹੜੀ ਗੱਡੀ ਆ ਉਹਨੂੰ ਆਪਾਂ ਫ੍ਰੀ ਕਰਕੇ ਲੰਘਾਈਏ। ਜਿਹੜੇ ਲੋਕ ਅੱਜ ਇਹ ਧਰਨੇ ਦੇ ਵਿੱਚ ਰੋਕਣ ਦੇ ਕਰਕੇ ਸਾਡੇ ਨਾਲ ਥੋੜਾ ਦਿਲ ਦੇ ਵਿੱਚ ਮਹਿਸੂਸ ਕਰਦੇ ਨੇ, ਇਹ ਲੋਕ ਸਾਨੂੰ ਗਲਵੱਕੜੀ ਲੈ ਕੇ ਤੇ ਕਿਸਾਨਾਂ ਦਾ ਧੰਨਵਾਦ ਕਰਕੇ ਸਾਡੇ ਆਉਣਗੇ ਨਾਲ। ਔਰ ਇਹ ਸਭ ਤੋਂ ਵੱਡਾ ਤਰੀਕਾ ਇਹ ਆ ਆਮ ਪਬਲਿਕ ਨੂੰ ਜੋੜਨ ਦਾ ਕਿ ਇਹਨਾਂ ਦੇ ਅਸੀਂ ਟ੍ਰੇਨਾਂ ਦੇ ਸਫ਼ਰ ਫ੍ਰੀ ਕਰੀਏ, ਇਹਨਾਂ ਦੇ ਬੱਸਾਂ ਦੇ ਸਫ਼ਰ ਫ੍ਰੀ ਕਰੀਏ, ਇਹਨਾਂ ਦੇ ਟੋਲ ਪਲਾਜ਼ੇ ਫ੍ਰੀ ਕਰੀਏ। ਬਾਕੀ ਇਹ ਮੇਰਾ ਨਿੱਜੀ ਵਿਚਾਰ ਆ ਔਰ ਮੇਰੀ ਹੱਥ ਜੋੜ ਕੇ ਕਿਸਾਨ ਆਗੂ ਨੂੰ ਅਪੀਲ ਵਾ, ਇਹ ਤੇ ਵਿਚਾਰ ਕਰਕੇ ਜੇ ਤੁਹਾਨੂੰ ਚੰਗਾ ਲੱਗੇ ਤੇ ਇਹਨੂੰ ਲਾਗੂ ਕਰ ਦਿਓ, ਜੇ ਨਹੀਂ ਲੱਗੇ ਤੇ ਇਹਦਾ ਬੁਰਾ ਨਹੀਂ ਮਨਾਉਣਾ। ਵਿਚਾਰ ਹਰ ਇੱਕ ਬੰਦਾ ਲੋਕਤੰਤਰ ਦੇਸ਼ ਦੇ ਵਿੱਚ ਕਰ ਸਕਦਾ। ਇਹ ਮੇਰੇ ਲੋਕਤੰਤਰ ਦੇ ਹਿਸਾਬ ਨਾਲ ਵਿਚਾਰ ਨੇ। ਔਰ ਮੈਂ ਇੱਥੇ ਫਤਿਹ ਜਿੱਥੇ ਮੈਂ ਬੁਲਾਉਣਾ, ਉੱਥੇ ਮੈਂ ਕਿਸਾਨ ਆਗੂਆਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਡੱਲੇ ਸਾਹਿਬ ਦੀ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਇਹਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੀਂ ਔਰ ਇਹੋ ਜਿਹਾ ਆਗੂ ਨੂੰ ਤੱਤੀ ਵਾ ਨਾ ਲੱਗੇ ਔਰ ਇਸ ਆਗੂ ਦੀ ਤੱਤੀ ਵਾ ਨੂੰ ਨਾ ਲੱਗਣ ਕਰਕੇ ਸਾਰਾ ਪੰਜਾਬ ਵਹੀਰਾਂ ਤੱਕ ਇਹ ਸੜਕਾਂ ਦੇ ਉੱਤੇ ਆ ਜਾਓ। ਇਹਨਾਂ ਲਫ਼ਜ਼ਾਂ ਨਾਲ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।